ਲੋੜੀ ਦੇ ਤਿਉਹਾਰ ਤੇ ਛੱਤ ਉਪਰੋਂ ਪਤੰਗ ਉਡਾਉਂਦਾ ਇੱਕ 21 ਸਾਲ ਦਾ ਨੌਜਵਾਨ ਛੱਤ ਤੋਂ ਥੱਲੇ ਡਿੱਗ ਪਿਆ ਜਿਸ ਕਾਰਨ ਉਸਦੀ ਹਾਲਤ ਗੰਭੀਰ ਹੈ ਇਲਾਜ ਲਈ ਦਿਓਲ ਹਸਪਤਾਲ ਗੁਰਦਾਸਪੁਰ ਵਿੱਚ ਭਰਤੀ ਕਰਾਇਆ ਗਿਆ ਲੜਕੇ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ 3 ਦਿਨ ਤੋਂ ਆਈਸੀਯੂ ਵਿੱਚ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਲੜਕੇ ਦੇ ਪਿਤਾ ਨੇ ਦੱਸਿਆ ਕਿ ਲੋੜੀ ਵਾਲੇ ਦਿਨ ਉਸ ਦਾ ਭਰਾ ਛੱਤ ਤੇ ਪਤੰਗ ਉਡਾ ਰਿਆ ਸੀ ਅਚਾਨਕ ਉਸ ਦਾ ਪੈਰ ਫਿਸਲ ਗਿਆ ਤੇ ਛੱਤ ਤੋਂ ਥੱਲੇ ਡਿੱਗ ਪਿਆ ਜਿਸ ਕਰਕੇ ਉਸ ਦੇ ਸਿਰ ਤੇ ਕਾਫੀ ਸੱਟਾਂ ਲੱਗੀਆਂ ਨੇ ਵਹਿਰਾਲ ਸਬੰਧ ਵਿੱਚ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ ਜੇਕਰ ਥੋੜੀ ਦੇਰ ਹੋਰ ਹਸਪਤਾਲ ਨਾ ਪਹੁੰਚਦੇ ਤਾਂ ਉਸ ਦੀ ਜਾਨ ਵੀ ਚਾ ਸਕਦੀ ਸੀ। ਔਰ ਸਾਡੇ ਕੋਲ ਲੋਹੜੀ ਵਾਲੇ ਦੇ ਨਾਲ ਇੱਕ ਸਾਹਿਲ ਨਾਮ ਦਾ ਲੜਕਾ ਜੋ ਕਿ ਧਾਰੀਵਾਲ ਦੇ ਆਸ-ਪਾਸ ਦਾ ਰਹਿਣ ਵਾਲਾ ਸੀਗਾ 21 ਸਾਲ ਉਮਰ ਆ ਉਹਦੀ ਔਰ ਪਤੰਗ ਉਡਾਉਂਦਾ ਆਪਣੀ ਛੱਤ ਤੋਂ ਡਿੱਗ ਗਿਆ ਸੀਗਾ ਜਿਹਦੇ ਕਰਕੇ ਉਹ ਐਮਰਜੈਂਸੀ ਵਿੱਚ ਉਹ ਲੈਂਡ ਅਪ ਹੋਇਆ ਤੇ ਉਹਦੀ ਕੰਡੀਸ਼ਨ ਜਿਹੜੀ ਸੀਗੀ ਉਹ ਬਹੁਤ ਮਾੜੀ ਸੀਗੀ ਜਿਸ ਨੂੰ ਸਾਹ ਵੀ ਉਹਦੇ ਜਿਹੜੇ ਸੀਗੇ ਖਰਾਬ ਹੋ ਗਏ ਹੋਏ ਸੀਗੇ ਔਰ ਬਿਲਕੁਲ ਵੀ ਉਹਨੂੰ ਸੁਰਤ ਨਹੀਂ ਸੀਗੀ ਉਹਦੀ ਬ੍ਰੇਨ ਇੰਜ ਔਰ ਉਸ ਤੋਂ ਬਾਅਦ ਸਾਡੀ ਸਾਰੀ ਟੀਮ ਨੇ ਕ੍ਰਿਟੀਕਲ ਟੀਮ ਨੇ ਨਿਊਰੋ ਟੀਮ ਨੇ ਸਾਰਿਆਂ ਨੇ ਉਹਨੂੰ ਐਗਜ਼ਾਮਿਨ ਕੀਤਾ ਉਸੇ ਵੇਲੇ ਉਹ ਬੱਚੇ ਨੂੰ ਆਪਾਂ ਵੈਂਟੀਲੇਟਰ ਤੇ ਸਾਨੂੰ ਪਾਉਣਾ ਪਿਆ ਜਿਹਦੇ ਵਿੱਚ ਉਹਦੀ ਜਦੋਂ ਸੀਟੀ ਸਕੈਨ ਕਰਾਈ ਤਾਂ ਉਹਦੇ ਵਿੱਚ ਡਿਫਿਊਜ਼ ਐਕਸੋਨਲ ਇਜਰੀ ਜਿਹੜੀ ਆ ਉਹ ਆਈ ਹੈ ਜਿਹਦੇ ਵਿੱਚ ਇੱਕ ਖਤਰਾ ਤਾਂ ਹੁੰਦਾ ਆ ਜਾਨ ਜਾਨ ਦਾ ਬਟ ਸਾਡੀ ਸਾਰੀ ਟੀਮ ਦੇ ਐਫਰਟ ਦੇ ਨਾਲ ਬੱਚਾ ਜਿਹੜਾ ਆ ਹਾਲੇ ਇੰਪਰੂਵ ਕਰ ਰਿਹਾ ਕਿਉਂਕਿ ਉਹ ਆਪਾਂ ਜੇ ਗੱਲ ਕਰੀਏ 13 ਤਰੀਕ ਵਾਲੇ ਦਿਨ ਦੀ ਤਾਂ ਹੁਣ 15 ਤਰੀਕ ਅੱਜ ਤੇ ਅੱਜ ਦੋ ਦਿਨਾਂ ਦੇ ਵਿੱਚ ਉਹ ਕਾਫੀ ਇੰਪਰੂਵਮੈਂਟ ਉਹ ਬੱਚੇ 'ਚ ਦੇਖੀ ਗਈ ਹੈ ਹਾਲੇ ਸਟਿਲ ਜਿਹੜਾ ਬੱਚਾ ਆ ਉਹ ਵੈਂਟੀਲੇਟਰ ਦੇ ਉੱਤੇ ਹੈਗਾ ਬਟ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਾਂ ਹੌਲੀ-ਹੌਲੀ ਉਸ ਨੂੰ ਵੈਂਟੀਲੇਟਰ ਤੋਂ ਉਤਾਰ ਕੇ ਉਹਨੂੰ ਠੀਕ ਕਰਕੇ ਭੇਜਾਂਗੇ ਬਾਕੀ ਪ੍ਰਮਾਤਮਾ ਦੇ ਹੱਥ ਚ ਹੈ ਪਰ ਸਾਡੀ ਜਿਹੜੀ ਪੂਰੀ ਟੀਮ ਹੈ ਦੇ ਆਲ ਮਲਟੀ ਸਪੈਸ਼ਲਿਟੀ ਹਸਪੀਟਲ ਦੀ ਉਹ ਸਾਰੀ ਜਿਹੜੀ ਇਸ ਬੱਚੇ ਦੀ ਦੇਖਰੇਖ ਚ ਲੱਗੀ ਹੋਈ ਹੈ ਡਾਕਟਰ ਸਭ ਕਿੰਨੇ ਇੱਕ ਹੋਰ ਘਟਨਾਵਾਂ ਕਿਉਂਕਿ ਅਵੇਅਰਨੈਸ ਤੇ ਕਾਫੀ ਜ਼ਿਆਦਾ ਫੈਲਾਈ ਜਾ ਰਹੀ ਹੈ ਪਰ ਕਿਤਨਾ ਕਿਤੇ ਇਸੇ ਕਰਨਾਵਾਂ ਵੀ ਹੋ ਰਹੀ ਹੈ ਦੇਖੋ ਉਸ ਦਿਨ ਸਿਰਫ ਇਹ ਹੀ ਨਹੀਂ ਨਾਲ ਦੋ ਛੋਟੇ ਬੱਚੇ ਦੇਖੋ ਇੱਕ 4 ਸਾਲ ਦਾ ਬੱਚਾ ਇੱਕ 7 ਸਾਲ ਦਾ ਬੱਚਾ ਜਿਨ੍ਹਾਂ ਨੂੰ ਕਿ ਮਾਪਿਓ ਦੇ ਨਾਲ ਰਹਿਣਾ ਚਾਹੀਦਾ ਮਾਪਿਓ ਨੂੰ ਉਹਨਾਂ ਦੇ ਨਾਲ ਦੇਖਰੇਖ ਚ ਪਤੰਗ ਵਗੈਰਾ ਉਡਾਉਣੀ ਚਾਹੀਦੀ ਸੀ ਉਹ ਵੀ ਕੋਠੇ ਤੋਂ ਡਿੱਗ ਕੇ ਆਏ ਸੀਗੇ ਜਿਹਦੇ ਵਿੱਚ ਇੱਕ ਦਾ ਪੈਰ ਫ੍ਰੈਕਚਰ ਹੋ ਗਿਆ ਉਹਦਾ ਸਫਲਤਾਪੂਰਕ ਆਪਰੇਸ਼ਨ ਕਰ ਦਿੱਤਾ ਗਿਆ ਇੱਥੇ ਔਰ ਦੂਸਰਾ ਜੋ ਬੱਚਾ ਸੀਗਾ ਉਹਦੇ ਮੱਥੇ ਦੀ ਜਿਹੜੀ ਇਹ ਹੱਡੀ ਹੈ ਇਹ ਟੁੱਟ ਕੇ ਅੰਦਰ ਵੱੜ ਗਈ ਹੋਈ ਹੈ ਜਿਹ ਦੇ ਵਿੱਚ ਨੂੰ کافی ਸੋਜ ਆ ਗਈ ਹੋਈ ਹੈ ਉਹਦਾ ਵੀ ਅਜੇ ਪਲੱਸ ਮਾਈਨਸ ਆਪਾਂ ਸੋਚ ਰਹੇ ਹਾਂ ਕਿਉਂਕਿ ਉਹਦੀ ਉਮਰ 4 ਸਾਲ ਹੈ ਸੋਚ ਰਹੇ ਹਾਂ ਕਿ ਅਗਰ ਉਹਦਾ ਦਵਾਈਆਂ ਨਾਲ ਕੁਝ ਹੱਲ ਹੋ ਜਾਂਦਾ ਨਹੀਂ ਤਾਂ ਉਹਦੀ ਹੋ ਸਕਦਾ ਹੈ ਕਿ ਹੱਡੀ ਦਾ ਆਪਰੇਸ਼ਨ ਜੋ ਕਰਨਾ ਪਵੇ ਬ੍ਰੇਨ ਦਾ ਔਰ ਇਹ ਜੋ ਬੱਚੇ ਨੇ ਬਿਲਕੁਲ ਛੋਟੇ ਸੀਗੇ ਔਰ ਇੱਕ ਮੈਂ ਸਮਝਦਾ ਵੀ ਕਿਤਨਾ ਕਿਤੇ ਘਰ ਵਾਲਿਆਂ ਦੀ ਵੀ ਲਾਪਰਵਾਹੀ ਹੈ ਜਿਹਦੇ ਕਰਕੇ ਬੱਚੇ ਜੋ ਉਥੋਂ ਆਪਣੇ ਛੱਤੋਂ ਗire ਨੇ ਸਾਬ ਤਾਰੀਬ ਜਣਾ 21 ਸਾਲ ਦਾ ਨੌਜਵਾਨ ਸਾਈਲ ਔਰ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵਾ ਕਿ ਜਦੋਂ ਇੱਕ ਹਸਪਤਲ ਵੀ ਕਿਹਾ ਹੈਗੇ ਨੀਜੀ ਹਸਪਤਲ ਵੀ ਕਿ ਉਹਨਾਂ ਨੇ ਕਿਹਾ ਕਿ ਦਿਓਲ ਹਸਪਤਲ ਹੈ ਜੋ ਉੱਤੇ ਫੈਸਿਲਿਟੀ ਅਵੇਲੇਬਲ ਹੈ ਸਾਰੀ ਸੋ ਟਾਈਮ ਕਿੰਨਾ ਕ ਬਚਿਆ ਤੇ ਜੇ ਤੁਹਾਡੇ ਕੋ ਫੈਸਿਲਿਟੀ ਨਾ ਅਵੇਲੇਬਲ ਹੋਵੇ ਕਿਤੇ ਹੋਰ ਖੜਨਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਡਾਕਟਰ ਢਿੱਲੋਂ ਦਾ ਕਿਉਂਕਿ ਉਹ ਬਹੁਤ ਹੀ ਮਤਲਬ ਸੁਲਝੇ ਹੋਏ ਇਨਸਾਨ ਨੇ ਸਰਜਨ ਨੇ ਜਿਨ੍ਹਾਂ ਨੇ ਟਾਈਮ ਨੂੰ ਵੇਸਟ ਨਾ ਕਰਦਿਆਂ ਹੋਇਆਂ ਉਹਨਾਂ ਨੂੰ ਦਿਓਲ ਮਲਟੀ ਸਪੈਸ਼ਲਿਟੀ ਹਸਪਤਲ ਚਾਉਂਦੀ ਸਲਾਹ ਔਰ ਉਹਨਾਂ ਨੂੰ ਪਤਾ ਸੀ ਕਿ ਇੱਥੇ ਮਸ਼ੀਨਾਂ ਅਵੇਲੇਬਲ ਨੇ ਪੂਰੀ ਟੀਮ ਅਵੇਲੇਬਲ ਹੈ ਕਿ ਜਿਹਦੇ ਕਰਕੇ ਜਿੱਦਾਂ ਵੀ ਐਫਰਟ ਹੋਏਗਾ ਉਹ ਲਗਾਉਣਗੇ ਔਰ ਬੱਚੇ ਨੂੰ ਜਿਹੜਾ ਸੇਵ ਕਰ ਸਕਣਗੇ ਔਰ ਉਹੀ ਚੀਜ਼ ਹੋਈ ਹੈ ਕਿ ਉਹ ਬੱਚਾ ਜਲਦੀ ਲੈਂਡ ਅਪ ਕਰ ਗਿਆ ਐਮਰਜੈਂਸੀ ਦੇ ਵਿੱਚ ਜਿਹਦੇ ਕਰਕੇ ਉਹਦੀ ਜਾਨ ਜਾਨ ਤੋਂ ਹਲੇ ਬਚੀ ਹੋਈ ਹੈ ਔਰ ਉਹ ਸਿਰਫ ਤੇ ਸਿਰਫ ਇੱਕ ਉਥੋਂ ਦੇ ਜਿਹੜਾ ਹਸਪੀਟਲ ਹੈ ਉਥੋਂ ਉਹਦੀ ਵਜ੍ਹਾ ਕਰਕੇ ਕਿਉਂਕਿ ਉਹਨਾਂ ਨੇ ਇਹ ਸੋਚਿਆ ਸੀਗਾ ਕਿ ਅਗਰ ਦਿਓਲ ਸਪੈਸ਼ਲਟੀ ਹਸਪੀਟਲ ਜਾਏਗਾ ਤਾਂ ਉੱਥੇ ਸਾਰੀ ਟੀਮ ਤੇ ਇਕਵਿਪਮੈਂਟ ਅਵੇਲੇਬਲ ਨੇ ਜਿਹਦੇ ਕਰਕੇ ਜਾਨ ਬਚ ਸਕਦੀ ਹੈ ਔਰ ਅਸੀਂ ਉਹ ਸਾਰੀ ਟੀਮ ਜਿਹੜੀ ਆ ਉਸ ਮੁੰਡੇ ਤੇ ਲੱਗੇ ਹੋਏ ਆ ਜੀ ਹੁਣ ਆਪਣੇ ਕੋਲ ਫੈਸਿਲਿਟੀਆਂ ਕਿਹੜੀਆਂ ਵਿਲੇਬਲ ਆ ਦੇਖੋ ਸਾਡੇ ਕੋਲ ਇੱਥੇ ਸਾਰੀਆਂ ਤਰ੍ਹਾਂ ਦੀਆਂ ਫੈਸਿਲਿਟੀਆਂ ਅਵੇਲੇਬਲ ਨੇ ਐਮਰਜੈਂਸੀ 24/7 ਸਾਡੇ ਕੋਲ ਕਾਰਡੀਓਲੋਜਿਸਟ ਆਰਥੋਪੈਡਿਕ ਸਰਜਨ ਗੈਸਟਰੋਐਂਟਰੋਲੋਜਿਸਟ ਨੇਫਰੋਲੋਜਿਸਟ ਗਾਇਨੀ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਔਰ ਮੈਗਜ਼ੇਲੋ ਫੇਸ਼ੀਅਲ ਦੇ ਨਿਊਰੋ ਸਰਜਨ ਇਹ ਸਾਰੇ ਜਿਹੜੇ ਡਾਕਟਰ ਨੇ 올 ਟਾਈਮ ਜਿਹੜੇ ਅਵੇਲੇਬਲ ਨੇ ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੁੰਦੀ ਆ ਤਾਂ ਮੈਂ ਅਪੀਲ ਕਰਦਾ ਕਿ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਵਿੱਚ ਜਲਦੀ ਪਹੁੰਚੋ ਕਿ ਆਪਣਾ ਤੁਹਾਡਾ ਟਾਈਮ ਬਚ ਸਕੇ ਔਰ ਅਸੀਂ ਉਸ ਪੇਸ਼ੈਂਟ ਦੇ ਉੱਤੇ ਆਪਣਾ ਐਫਰਟ ਕਰਕੇ ਉਹਦੀ ਜਾਨ ਨੂੰ ਬਚਾ ਸਕੀਏ ਔਰ ਮੈਂ ਪ੍ਰਸ਼ਾਸਨ ਅੱਗੇ ਵੀ ਇਹੀ ਮੰਗ ਕਰਦਾ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਕਿ ਅਸੀਂ ਵੱਧ ਤੋਂ ਵੱਧ ਜਾਨਾਂ ਜਿਹੜੀਆਂ ਨੇ ਉਹ ਗੁਰਦਾਸਪੁਰ ਦੇ ਵਿੱਚ ਬਚਾ ਸਕੀਏ ਸਾਡੇ ਕੋਲ ਪੂਰੀ ਟੀਮ ਜੋ ਹੈ ਔਰ ਸਾਰੀ ਮਸ਼ੀਨਾਂ ਜੋ ਨੇ ਜੋ ਵੱਡੇ ਹਸਪਤਾਲਾਂ 'ਚ ਹੁੰਦੀਆਂ ਨੇ ਉਹ ਸਾਰੀਆਂ ਅਵੇਲੇਬਲ ਨੇ ਵਜਿੰਦਰ ਸਿੰਘ ਜੀ ਕੀ ਗੱਲ ਹੈ ਗੱਲ ਭਾਈ ਇਦਾਂ ਹੀ ਪਤੰਗ ਚੜਾਉਂਦਾ ਬੈਠਾ ਸੀ ਸਾਇਲੈਂਸ ਉਮਰ ਕਿੰਨੀ ਹੈ ਉਮਰ ਹੈਗੀ 21 ਸਾਲਾਂ ਦੀ ਕੀਸਾ ਲੰਮਾ ਹਾਂਜੀ ਕਿੱਥੋਂ ਡਿੱਗਿਆ ਕੋਸ ਤੋਂ ਡਿੱਗਿਆ ਇਹ ਮੌਂਟੀ ਹੈ ਨਾ ਮੌਂਟੀ ਤੋਂ ਡਿੱਗ ਪਾਇ ਬਨੇੜਾ ਵੀ ਨਹੀਂ ਕਿੱਦਾਂ ਦੀ ਘਟਨਾ ਹੈ ਇਹ ਇਹ ਹੈਗੀ ਲੋਰੀ ਵਾਲ ਦੇੰਦ ਕਿੰਨੇ ਇੱਕ ਪਰਿਵਾਰ ਕਿੰਨੇ ਭੈਣ ਭਰਾ ਕਿੰਨੇ ਸਾਈਜ਼ ਚਾਰ ਭਰਾ ਹੈ ਦੋ ਭੈਣ ਮੰਮੀ ਆ ਬਸ ਫਾਦ ਨਹੀਂ ਹੈ ਨਹੀਂ ਹੈ ਫਾਦ ਨਹੀਂ ਕਿੰਨੀ ਕਿ ਸੱਟ ਲੱਗੀ ਸਿਰ ਤੇ ਕਾਫੀ ਲੱਗੀ ਹੈ ਜੀ ਸਿਰ ਤੇ ਲੱਗੀ ਹੈ ਕਿੱਦਾਂ ਦੀ ਘਟਨਾ ਹੈ ਇਹ ਲੋਰੀ ਵਾਲ ਦੇੰਦ ਕੀ ਕਰ ਗਈ ਹੈ ਜੀ ਪਤੰਗ ਚੜਾਉਂਦਾ ਸੀ ਆ ਜਾਨ ਲੈ ਗਿਆ ਹਾਂਜੀ ਫਿਰ ਕਿੱਥੇ ਕਿਵੇਂ ਉਹਦਾ ਇਲਾਜ ਟਰੀਟਮੈਂਟ ਕਿਵੇਂ ਸ਼ੁਰੂ ਕੀਤਾ ਦੀ ਪਹਿਲਾਂ ਅਸੀਂ ਧਾਰੀ ਵਾਲੀ ਉੱਤੇ ਹੀ ਖੜਾਇਆ ਢਿੱਲੋ ਦੇ ਹਸਪਤਾਲ ਨੂੰ ਉਹਨਾਂ ਨੇ ਫਿਰ ਮਸ਼ੀਨਾ ਹੈ ਨਹੀਂ ਤੇ ਅਮਣ ਗਿਆ ਭਿੱਜਦੇ ਹਸਪਤਾਲ ਹੈ ਗੁਰਦਾਸਪੁਰ ਗੰਭੀਰ ਹੋਣ ਕਰਕੇ ਹਾਂਜੀ ਫਿਰ ਇੱਥੇ ਲੈ ਗਏ ਹਾਂਜੀ ਕਿੱਦੋਂ ਲੈ ਮੈਂ ਬਲੋਰੀਅਲ ਦਿੰਦਾ ਸੀ ਉਹ ਮੁੰਡਾ ਕੀ ਕਿਹਾ ਡਾਕਟਰ ਨੇ ਬੋਲਿਆ ਖਤਰੇ ਜਿਹਾ ਖਤਰੇ ਜਿਹਾ ਬਾਹਰੀ ਆ ਮੈਂ ਤਾਂ ਕੀ ਕਹਿੰਦੇ ਡਾਕਟਰ ਸਾਹਿਬ ਹੁਣ ਤਾਂ ਠੀਕ ਆ ਨੋਰਮਲ ਹੀ ਆ ਉਹਦਾ ਆਈ ਸੀ ਯੂ ਚ ਹੈ ਹਾਂਜੀ